ਤਾਂ ਖਬਰ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਾਲ ਜੁੜੀ ਹੋਈ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਹਾਲਾਤ ਇਸ ਵੇਲੇ ਅਜਿਹੇ ਨੇ ਕਿ ਲੈਣੀ ਦੇਣੀ ਜਿਹੜੀ ਮੁਲਾਜ਼ਮ ਰਿਟਾਇਰ ਹੋ ਜਾਂਦੇ ਨੇ, ਉਹਨਾਂ ਦੀ ਵੀ ਤਕਰੀਬਨ ਪੰਜਾਹ ਕਰੋੜ ਰੁਪਏ ਬਕਾਇਆ ਹੈ ਤੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਵਿਭਾਗ ਨੂੰ ਤਕਰੀਬਨ ਪੰਜ ਸੌ ਪੰਜਾਹ ਕਰੋੜ ਰੁਪਏ ਦੀ ਰਾਸ਼ੀ ਦਾ ਭੁਗਤਾਨ ਕਰਨਾ ਹੈ, ਉਹ ਵੀ ਅਜੇ ਬਕਾਇਆ ਹੈ। ਜਗਬਾਣੀ ਦੀ ਇਸ ਰਿਪੋਰਟ ਦੇ ਅਨੁਸਾਰ ਖੁਲਾਸਾ ਕੀਤਾ ਹੈ, ਜਿਸ ਵਿੱਚ ਇਹ ਦੱਸਿਆ ਗਿਆ ਕਿਸ ਤਰੀਕੇ ਦੇ ਨਾਲ ਬੜੇ ਹੀ ਮੰਦੇ ਹਾਲਾਤਾਂ ਦੇ ਵਿੱਚੋਂ ਪੰਜਾਬ ਦਾ ਸਿੱਖਿਆ ਢਾਂਚਾ ਇਸ ਵੇਲੇ ਗੁਜ਼ਰ ਰਿਹਾ ਹੈ। ਜਿਸ ਤਰੀਕੇ ਦੇ ਨਾਲ ਸਿੱਖਿਆ ਵਿਭਾਗ ਬੱਚਿਆਂ ਨੂੰ ਪੁਸਤਕਾਂ ਤੋਂ ਲੈ ਕੇ ਡਰੈਸਸ ਮੁਹੱਈਆ ਕਰਵਾਉਂਦਾ ਹੈ, ਪਰ ਹਾਲਾਤ ਇਸ ਦੇ ਅਜਿਹੇ ਬਣੇ ਹੋਏ ਨੇ ਕਿ ਸੂਬਾ ਸਰਕਾਰ ਇੱਕ ਰੁਪਏ ਦਾ ਵੀ ਯੋਗਦਾਨ ਜਿਹੜਾ ਹੈ ਉਹ ਨਹੀਂ ਕਰ ਰਹੀ ਹੈ। ਇਸ ਰਿਪੋਰਟ ਦੇ ਵਿੱਚ ਕਈ ਵੱਡੇ ਅੰਕੜੇ ਵੀ ਦੱਸੇ ਗਏ ਨੇ, ਜਿਸ ਤੋਂ ਪਤਾ ਚੱਲਦਾ ਹੈ ਕਿ ਕਰੋੜਾਂ ਰੁਪਏ ਦੀ ਭੁਗਤਾਨ ਅਜੇ ਤੱਕ ਸਿੱਖਿਆ ਵਿਭਾਗ ਨੂੰ ਨਹੀਂ ਹੋਇਆ ਹੈ ਸੂਬਾ ਸਰਕਾਰ ਦੇ ਵੱਲੋਂ। ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਸ਼ਾਇਦ ਹੀ ਪਹਿਲਾ ਇੱਕ ਅਜਿਹਾ ਸਿੱਖਿਆ ਬੋਰਡ ਹੈ ਦੇਸ਼ ਦਾ, ਜਿਹਦਾ ਸੂਬਾ ਸਰਕਾਰ ਬੋਰਡ ਨੂੰ ਇੱਕ ਰੁਪਏ ਦਾ ਵੀ ਯੋਗਦਾਨ ਨਹੀਂ ਕਰਦੀ ਹੈ। ਇਹ ਸਿੱਖਿਆ ਬੋਰਡ ਆਪਣੇ ਸਾਰੇ ਖਰਚੇ ਖੁਦ ਹੀ ਪੂਰੇ ਕਰਦਾ ਹੈ। ਇਸ ਦੇ ਉਲਟ ਕਈ ਵਾਰ ਜਿਹੜੀ ਸਰਕਾਰ ਹੈ ਇਸ ਉੱਤੇ ਭਾਰੀ ਵਿੱਤੀ ਬੋਝ ਪਾਉਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੈ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵੱਲੋਂ ਪੰਜਾਬ ਸਰਕਾਰ ਦੇ ਵੱਲੋਂ ਤਕਰੀਬਨ ਪੰਜ ਸੌ ਪੰਜਾਹ ਕਰੋੜ ਰੁਪਏ ਤੋਂ ਵੱਧ ਦੀ ਰਾਸ਼ੀ ਬਕਾਇਆ, ਜਿਸ ਦਾ ਭੁਗਤਾਨ ਅਜੇ ਤੱਕ ਸਰਕਾਰ ਨੇ ਨਹੀਂ ਕੀਤਾ ਹੈ। ਪੈਸੇ ਦੀ ਘਾਟ ਕਾਰਨ ਸਿੱਖਿਆ ਬੋਰਡ ਦੇ ਹਾਲਾਤ ਦਿਨੋਂ ਦਿਨ ਮਾੜੇ ਹੁੰਦੇ ਜਾ ਰਹੇ ਨੇ। ਸਿੱਖਿਆ ਬੋਰਡ ਦੀ ਪਿਛਲੇ ਸਾਲਾਂ ਦੌਰਾਨ ਰਿਲੀਵ ਹੋਏ ਮੁਲਾਜ਼ਮਾਂ ਦੀ ਅਜੇ ਤੱਕ ਜਿਹੜੀ ਭੁਗਤਾਨ ਹੈ ਉਹ ਨਹੀਂ ਕੀਤਾ ਹੈ ਤੇ ਨਾਲ ਸਰਕਾਰ ਬੋਰਡ ਨੂੰ ਚਲਾਉਣ ਦੇ ਲਈ ਆਪਣਾ ਪੈਸਾ ਵਾਪਸ ਹੀ ਨਹੀਂ ਕਰ ਰਹੀ ਹੈ, ਜਿਸ ਕਾਰਨ ਸਿੱਖਿਆ ਬੋਰਡ ਦੇ ਮੁਲਾਜ਼ਮਾਂ ਨੇ ਕਈ ਦਿਨਾਂ ਤੋਂ ਕੰਮ ਕਰਕੇ ਸਰਕਾਰ ਖਿਲਾਫ ਕੰਮ ਨੂੰ ਬੰਦ ਕਰਕੇ ਸਰਕਾਰ ਖਿਲਾਫ ਜਿਹੜਾ ਹੈ ਉਹ ਧਰਨਾ ਪ੍ਰਦਰਸ਼ਨ ਕਰ ਦਿੱਤਾ। ਫਿਰ ਕਿਤੇ ਜਾ ਕੇ ਸਿੱਖਿਆ ਬੋਰਡ ਨੂੰ ਸਰਕਾਰ ਨੇ ਪੈਸੇ ਦਿੱਤੇ ਨੇ। ਪੰਜਾਬ ਦੇ ਵਿਦਿਆਰਥੀਆਂ ਨੂੰ ਸਿੱਖਿਆ ਦੇਣਾ, ਉਹਨਾਂ ਦੇ ਇਮਤਿਹਾਨ ਕਰਵਾਉਣਾ ਅਤੇ ਉਹਨਾਂ ਨੂੰ ਪਾਠ ਪੁਸਤਕਾਂ ਮੁਹੱਈਆ ਕਰਵਾਉਣ ਦੀ ਜ਼ਿੰਮੇਵਾਰੀ ਹੈ। ਇਸ ਦੇ ਲਈ ਜਿਹੜੀ ਉਸ ਦੀ ਹਾਲਤ ਹੈ ਉਹ ਦਿਨ ਪ੍ਰਤੀ ਦਿਨ ਖਰਾਬ ਤਾਂ ਹੋ ਰਹੀ ਹੈ, ਪਰ ਇਹ ਮੰਦੇ ਹਾਲਾਤ ਜਿਹੜੇ ਸਿੱਖਿਆ ਵਿਭਾਗ ਦੇ ਇਸ ਵੇਲੇ ਹੋ ਰਹੇ ਨੇ ਉਹ ਇੱਕ ਦਿਨ ਦੇ ਵਿੱਚ ਜਾਂ ਰਾਤੋਂ ਰਾਤ ਨਹੀਂ ਹੋਏ ਨੇ। ਕਈ ਸਾਲਾਂ ਦੀਆਂ ਸੂਬਾ ਸਰਕਾਰਾਂ ਇਸ ਦੇ ਲਈ ਜ਼ਿੰਮੇਦਾਰ ਨੇ। D P I E D S ਨੌਵੀਂ ਤੋਂ ਬਾਰ੍ਹਵੀਂ ਜਮਾਤ ਦੇ ਗੈਰ ਐਸ ਸੀ ਵਿਦਿਆਰਥੀਆਂ ਅਤੇ ਦਸਵੀਂ, ਮਾਫ ਕਰਨਾ, ਗਿਆਰ੍ਹਵੀਂ ਤੋਂ ਬਾਰ੍ਹਵੀਂ ਜਮਾਤ ਦੇ ਐਸ ਸੀ ਅਤੇ ਗੈਰ ਐਸ ਸੀ ਵਿਦਿਆਰਥੀਆਂ ਨੂੰ ਪਾਠ ਪੁਸਤਕ ਪ੍ਰਦਾਨ ਕਰਦੀ ਹੈ। ਇਸ ਦੇ ਨਾਲ ਹੀ ਸਮਾਜਿਕ ਨਿਆਂ ਸ਼ਕਤੀਕਰਨ ਘੱਟ ਗਿਣਤੀ ਵਿਭਾਗ ਪਹਿਲੀ ਪਹਿਲੀ ਤੋਂ ਹੀ ਦਸਵੀਂ ਜਮਾਤ ਤੱਕ ਅਨੁਸੂਚਿਤ ਜਾਤੀ ਵਰਗ ਦੇ ਵਿਦਿਆਰਥੀਆਂ ਨੂੰ ਮੁਫਤ ਪਾਠ ਪੁਸਤਕਾਂ ਪ੍ਰਦਾਨ ਕਰ ਅਥਾਰਟੀ ਪਹਿਲਾਂ ਤੋਂ ਹੀ ਅੱਠਵੀਂ ਜਮਾਤ ਤੱਕ ਦੇ ਗੈਰ ਐਸਸੀ ਸ਼੍ਰੇਣੀਆਂ ਦੇ ਵਿਦਿਆਰਥੀਆਂ ਨੂੰ ਮੁਫਤ ਪੁਸਤਕਾਂ ਪ੍ਰਦਾਨ ਕਰਦੀ ਹੈ। ਇਹਨਾਂ ਵਿਦਿਆਰਥੀਆਂ ਨੂੰ ਪਾਠ ਪੁਸਤਕਾਂ ਮੁਹੱਈਆ ਕਰਵਾਉਣਾ ਇਹਨਾਂ ਵਿਭਾਗਾਂ ਦੀ ਜ਼ਿੰਮੇਵਾਰੀ ਹੈ, ਪਰ ਕਿਉਂਕਿ ਸਿੱਖਿਆ ਬੋਰਡ ਪੁਸਤਕਾਂ ਤਿਆਰ ਵੀ ਕਰਦਾ ਹੈ, ਇਸ ਲਈ ਸਿੱਖਿਆ ਬੋਰਡ ਨੂੰ D P I E D S ਸਮਾਜਿਕ ਨਿਆਂ ਅਧਿਕਾਰਾਂ ਸਮਗਰ ਸਿੱਖਿਆ ਅਭਿਆਨ ਅਥਾਰਟੀ ਵੱਲੋਂ ਇਹਨਾਂ ਵੱਖ-ਵੱਖ ਸ਼੍ਰੇਣੀਆਂ ਦੇ ਵਿਦਿਆਰਥੀਆਂ ਨੂੰ ਪਾਠ ਪੁਸਤਕਾਂ ਮੁਹੱਈਆ ਕਰਵਾਉਣ ਦੇ ਆਦੇਸ਼ ਦਿੱਤੇ ਜਾਂਦੇ ਹਨ। ਉਕਤ ਵਿਭਾਗਾਂ ਦੇ ਹੁਕਮਾਂ ਉੱਤੇ ਸਿੱਖਿਆ ਬੋਰਡ ਵੱਲ ਵੱਲੋਂ ਸਮੇਂ-ਸਮੇਂ ਉੱਤੇ ਵਿਦਿਆਰਥੀਆਂ ਨੂੰ ਪਾਠ ਪੁਸਤਕਾਂ ਮੁਹੱਈਆ ਕਰਵਾਈ ਜਾਂਦੀ ਹੈ, ਸਪਲਾਈ ਕੀਤੀ ਜਾਂਦੀ ਹੈ। ਡੀ ਪੀ ਆਈ ਵੱਲੋਂ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਵੀਹ ਸੌ ਬਾਈ ਤੇਈ ਤੱਕ ਦਾ ਜਿਹੜਾ ਲਗਭਗ ਬਕਾਇਆ ਜਿਹੜਾ ਹੈ ਉਹ ਉਣੰਜਾ ਕਰੋੜ ਪਚਾਸੀ ਲੱਖ ਚੌਂਹਠ ਹਜ਼ਾਰ ਦੇ ਤਕਰੀਬਨ ਹੈ। ਵੀਹ ਸੌ ਤੇਈ ਚੌਵੀ ਤੱਕ ਤੇਤੀ ਕਰੋੜ ਰੁਪਏ ਬਕਾਇਆ। ਇਸ ਤਰ੍ਹਾਂ ਡੀ ਪੀ ਆਈ ਨੇ ਸਿੱਖਿਆ ਬੋਰਡ ਨੂੰ ਬਿਆਸੀ ਕਰੋੜ ਤੇ ਲਗਭਗ ਜਿਹੜੀ ਹੈ ਵੱਡੀ ਰਕਮ ਜਿਹੜੀ ਅਦਾ ਕਰਨੀ ਹੈ। ਸਮਾਜਿਕ ਨਿਆਂ ਸ਼ਕਤੀ ਅਤੇ ਘੱਟ ਗਿਣਤੀ ਵਿਭਾਗ ਵੱਲ ਸਿੱਖਿਆ ਬੋਰਡ ਦਾ ਸਾਲ ਸੋਲਾਂ ਸਤਾਰਾਂ ਤੋਂ ਬਾਈ ਤੇਈ ਤੱਕ ਤਿੰਨ ਸੌ ਸੰਤਾਲੀ ਕਰੋੜ ਤਰੇਹਠ ਲੱਖ ਇਕਾਹਠ ਹਜ਼ਾਰ ਰੁਪਇਆ ਜਿਹੜਾ ਬਕਾਇਆ ਹੈ। ਸਾਲ ਤੇਈ ਚੌਵੀ ਦੇ ਕਰੀਬਨ ਅਠਵੰਜਾ ਕਰੋੜ ਰੁਪਇਆ ਬਕਾਇਆ। ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸਾਲ ਗਿਆਰਾਂ ਬਾਰਾਂ ਤੋਂ ਬਾਈ ਤੇਈ ਤੱਕ ਸੋਲਾਂ ਕਰੋੜ ਤੇਤੀ ਲੱਖ ਚਾਲੀ ਹਜ਼ਾਰ ਨੌ ਸੌ ਦੋ ਕਰੋੜ ਰੁਪਇਆ ਅਤੇ ਸਮਗਰ ਸਿੱਖਿਆ ਅਭਿਆਨ ਅਥਾਰਟੀ ਵੱਲ ਸਾਲ ਤੇਈ ਚੌਵੀ ਦਾ ਕਰੀਬਨ ਨੌ ਕਰੋੜ ਬਕਾਇਆ। ਇਸ ਤਰ੍ਹਾਂ ਪ੍ਰਾਪਰਟੀ ਵੱਲ ਬੋਰਡ ਦਾ ਪੱਚੀ ਕਰੋੜ ਤੇਤੀ ਲੱਖ ਚਾਲੀ ਹਜ਼ਾਰ ਨੌ ਸੌ ਦੋ ਜਿਹੜਾ ਰੁਪਇਆ ਬਕਾਇਆ। ਜੇਕਰ ਵੱਖ-ਵੱਖ ਵਿਭਾਗਾਂ ਦੇ ਵੱਲੋਂ ਪਾਠ ਪੁਸਤਕਾਂ ਦੀ ਕੁੱਲ ਬਕਾਇਆ ਰਾਸ਼ੀ ਦੀ ਗੱਲ ਕਰੀਏ ਤਾਂ ਇਹ ਰਕਮ ਪੰਜ ਅਰਬ ਤੇਤੀ ਕਰੋੜ ਤਿਹੱਤਰ ਲੱਖ ਸਤਾਨਵੇਂ ਹਜ਼ਾਰ ਬਾਰਾਂ ਰੁਪਏ ਬਣਦੀ ਹੈ। ਇਸ ਤੋਂ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸਰਕਾਰ ਦੇ ਵੱਲੋਂ ਇੰਨੀ ਵੱਡੀ ਰਕਮ ਰੱਖਣ ਵਾਲਾ ਵਿਭਾਗ ਆਪਣਾ ਕਾਰੋਬਾਰ ਕਿਵੇਂ ਚਲਾ ਰਿਹਾ ਹੈ। ਸੂਬਾ ਸਰਕਾਰ ਨੇ ਅਨੁਸੂਚਿਤ ਜਾਤੀ ਅਤੇ ਪਛੜੀਆਂ ਜਾਤੀਆਂ ਨਾਲ ਸੰਬੰਧਿਤ ਦਸਵੀਂ ਜਮਾਤ ਦੇ ਉਮੀਦਵਾਰਾਂ ਦੀ ਫੀਸਾਂ ਮੁਆਫ ਕਰ ਦਿੱਤੀਆਂ ਹੈ। ਇਸ ਫੀਸ ਵਿਦਿਆਰਥੀਆਂ ਦੇ ਵੱਲੋਂ ਨਹੀਂ, ਸਰਕਾਰ ਦੇ ਵੱਲੋਂ ਸਿੱਖਿਆ ਬੋਰਡ ਨੂੰ ਅਦਾ ਕਰਨੀ ਪੈਂਦੀ ਹੈ। ਸਾਲ ਉੱਨੀ ਸੌ ਬਾਨਵੇਂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫੀਸਾਂ ਦਾ ਕੁੱਲ ਬਕਾਇਆ ਜਿਹੜਾ ਇਕਵੰਜਾ ਕਰੋੜ ਚਾਲੀ ਲੱਖ ਇਕੱਤੀ ਹਜ਼ਾਰ ਚਾਰ ਸੌ ਸੱਤ ਰੁਪਇਆ ਹੈ, ਪਰ ਇੰਨੇ ਸਾਲਾਂ ਦੌਰਾਨ ਇਹ ਰਕਮ ਸਰਕਾਰ ਦੇ ਵੱਲੋਂ ਸਿੱਖਿਆ ਬੋਰਡ ਨੂੰ ਅਦਾ ਨਹੀਂ ਕੀਤੀ ਗਈ। ਇਸ ਤਰ੍ਹਾਂ ਰਾਜ ਸਰਕਾਰ ਨੂੰ ਦਸਵੀਂ ਜਮਾਤ ਦੇ ਅਨੁਸੂਚਿਤ ਜਾਤੀਆਂ ਅਤੇ ਪਛੜੀ ਜਿਹੜੀਆਂ ਜਾਤੀਆਂ ਦੇ ਉਮੀਦਵਾਰਾਂ ਦੀ ਫੀਸਾਂ ਵੀ ਸਿੱਖਿਆ ਬੋਰਡ ਨੂੰ ਅਦਾ ਕਰਨੀ ਪੈਂਦੀ ਹੈ। ਇਹਨਾਂ ਫੀਸਾਂ ਦਾ ਸਾਲ ਸੋਲਾਂ ਤੋਂ ਲੈ ਕੇ ਹੁਣ ਤੱਕ ਤੇਰਾਂ ਕਰੋੜ ਸੋਲਾਂ ਲੱਖ ਉਣੰਜਾ ਹਜ਼ਾਰ ਇੱਕ ਸੌ ਸੋਲਾਂ ਕਰੋੜ ਰੁਪਏ ਦਾ ਬਕਾਇਆ ਹੈ ਤੇ ਨਾਲ ਜੋ ਸਰਕਾਰ ਅਜੇ ਤੱਕ ਸਿੱਖਿਆ ਬੋਰਡ ਨੂੰ ਅਦਾ ਨਹੀਂ ਕਰ ਪਾਈ ਹੈ। ਪੰਜਾਬ ਸਰ ਸਕੂਲ ਸਿੱਖਿਆ ਬੋਰਡ ਦੀ ਇਮਾਰਤ ਵਿੱਚ ਨਵੀਂ ਇਮਾਰਤਾਂ ਬਣਾਈਆਂ ਗਈਆਂ, ਜੋ ਕਿ ਸਰਕਾਰ ਦੇ ਵੱਲੋਂ ਵੱਖ-ਵੱਖ ਵਿਭਾਗਾਂ ਤੋਂ ਕਿਰਾਏ ਉੱਤੇ ਦਿੱਤੀਆਂ ਗਈਆਂ ਸੀ। ਸਿੱਖਿਆ ਬੋਰਡ ਨੂੰ ਕਦੇ ਵੀ ਇਸ ਦਾ ਪੂਰਾ ਕਿਰਾਇਆ ਨਹੀਂ ਮਿਲਿਆ। ਪਹਿਲਾਂ ਤਾਂ ਇਸ ਇਮਾਰਤ ਦਾ ਕਿਰਾਇਆ ਸਿੱਖਿਆ ਬੋਰਡ ਨੂੰ ਮਾਰਕੀਟ ਰੇਟ ਤੋਂ ਬਹੁਤ ਘੱਟ ਰੇਟ ਵਿੱਚ ਅਦਾ ਕੀਤਾ ਜਾਂਦਾ ਹੈ, ਉਹ ਵੀ ਪੂਰਾ ਨਹੀਂ ਮਿਲਦਾ। ਪ੍ਰਾਪਤ ਜਾਣਕਾਰੀ ਅਨੁਸਾਰ ਸਿੱਖਿਆ ਬੋਰਡ ਦਾ ਡੀਪੀਆਈ ਸੈਕੰਡਰੀ ਵੱਲ ਪੰਦਰਾਂ ਕਰੋੜ ਚੁਰਾਸੀ ਲੱਖ ਪਚੱਤਰ ਹਜ਼ਾਰ ਛੇ ਸੌ ਤਰਿਆਨਵੇਂ ਲੱਖ ਬਕਾਇਆ ਹੈ। ਡੀਪੀਆਈ ਪ੍ਰਾਇਮਰੀ ਵੱਲ ਇਸ ਕਿਰਾਏ ਦਾ ਤਿੰਨ ਕਰੋੜ ਸਤਾਨਵੇਂ ਲੱਖ ਪੰਤਾਲੀ ਹਜ਼ਾਰ ਤਿੰਨ ਸੌ ਜਿਹੜਾ ਇਕਾਹਠ ਰੁਪਏ ਬਕਾਇਆ। S C I R T ਨੇ ਸਿੱਖਿਆ ਬੋਰਡ ਨੂੰ ਇਮਾਰਤ ਦੇ ਕਿਰਾਏ ਦੇ ਦੋ ਕਰੋੜ ਪੈਂਹਠ ਲੱਖ ਉਣੰਜਾ ਹਜ਼ਾਰ ਤਿੰਨ ਸੌ ਅਠਾਨਵੇਂ ਰੁਪਏ ਦਾ ਅਦਾ ਕਰਨੀ ਅਦਾਇਗੀ ਕਰਨੀ ਹੈ, ਜੋ ਅਜੇ ਤੱਕ ਨਹੀਂ ਕੀਤੀ ਗਈ ਹੈ। ਤੇ ਨਾਲ ਹੀ ਸਾਲ ਦੋ ਹਜ਼ਾਰ ਉੱਨੀ ਤੋਂ ਬਾਈ ਤੱਕ ਪੰਜਵੀਂ ਅਤੇ ਅੱਠਵੀਂ ਜਮਾਤ ਦੀਆਂ ਪ੍ਰੀਖਿਆਵਾਂ ਕਰਵਾਉਣ ਸੰਬੰਧੀ ਜਿਹੜਾ ਪੰਜਾਬ ਸਰਕਾਰ ਦਾ ਬਕਾਇਆ ਰਾਸ਼ੀ ਇਕਾਨਵੇਂ ਕਰੋੜ ਚਾਲੀ ਲੱਖ ਤਰੇਹਠ ਹਜ਼ਾਰ ਰੁਪਇਆ। ਜੇਕਰ ਵੀਹ ਸੌ ਤੇਈ ਦੇ ਪੱਧਰ ਦੇ ਅਨੁਮਾਨਿਤ ਬਕਾਇਆ ਨੂੰ ਜੋੜਿਆ ਜਾਵੇ ਤਾਂ ਇਹ ਰਕਮ ਇੱਕ ਸੌ ਅਠਾਰਾਂ ਕਰੋੜ ਚਾਲੀ ਲੱਖ ਤਰੇਹਠ ਹਜ਼ਾਰ ਰੁਪਇਆ ਬਣਦੀ ਹੈ। ਇਸ ਤਰ੍ਹਾਂ ਸਿੱਖਿਆ ਬੋਰਡ ਨੇ ਸਰਕਾਰ ਦੇ ਵੱਖ-ਵੱਖ ਵਿਭਾਗਾਂ ਤੋਂ ਸੱਤ ਸੌ ਚੌਵੀ ਕਰੋੜ ਚੌਂਹਠ ਲੱਖ ਅਠਾਈ ਹਜ਼ਾਰ ਸੱਤ ਸੌ ਛੱਬੀ ਰੁਪਏ ਜਿਹੜੇ ਉਹ ਲੈਣੇ ਹਨ, ਪਰ ਸਿੱਖਿਆ ਬੋਰਡ ਕੋਲ ਹੁਣ ਆਪਣੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇਣ ਦੇ ਲਈ ਵੀ ਪੈਸੇ ਨਹੀਂ ਹੈ। ਇਸ ਸੰਬੰਧੀ ਸਿੱਖਿਆ ਬੋਰਡ ਕਰਮਚਾਰੀ ਸੰਘ ਦੇ ਪ੍ਰਧਾਨ ਜਿਹੜੇ ਪਰਵਿੰਦਰ ਸਿੰਘ ਖੰਗੂੜਾ ਨੇ ਉਹਨਾਂ ਦੱਸਿਆ ਕਿ aam aadmi party ਦੀ ਸਰਕਾਰ ਨੇ ਸਿੱਖਿਆ ਬੋਰਡ ਨੂੰ ਲਗਭਗ ਸੌ ਕਰੋੜ ਰੁਪਏ ਦਿੱਤੇ ਹਨ। ਉਹਨਾਂ ਆਸ ਪ੍ਰਗਟਾਇਆ ਹੈ ਕਿ ਮੁੱਖ ਮੰਤਰੀ bhagwant mann ਨਿੱਜੀ ਦਖਲ ਰਾਹੀਂ ਸਿੱਖਿਆ ਬੋਰਡ ਨੂੰ ਬਕਾਇਆ ਰਾਸ਼ੀ ਮੁਹੱਈਆ ਕਰਵਾਉਣਗੇ। ਖੰਗੂੜਾ ਨੇ ਕਿਹਾ ਹੈ ਕਿ ਯੂਨੀਅਨ ਵੱਲੋਂ ਅਜੇ ਵਜੋਂ ਅਜੇ ਅਤੇ ਨੀਤੀ ਤੌਰ ਉੱਤੇ ਨਿੱਜੀ ਤੌਰ ਉੱਤੇ ਕਈ ਵਾਰ ਸੰਬੰਧਿਤ ਮੰਤਰੀਆਂ ਨੂੰ ਅਪੀਲ ਕਰ ਚੁੱਕੇ ਹਾਂ। ਕਿਹਾ ਕਿ ਉਹ ਸਰਕਾਰ ਤੋਂ ਭੀਖ ਨਹੀਂ ਮੰਗ ਰਹੇ, ਸਗੋਂ ਸਿੱਖਿਆ ਬੋਰਡ ਦੇ ਪੈਸੇ ਹੀ ਮੰਗ ਰਹੇ ਹਨ। ਉਹਨਾਂ ਸਿੱਖਿਆ ਬੋਰਡ ਅਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਮੰਗ ਕੀਤੀ ਹੈ ਸਿੱਖਿਆ ਬੋਰਡ ਦੇ ਪੈਸੇ ਜਲਦ ਤੋਂ ਜਲਦ ਅਦਾ ਕੀਤੇ ਜਾਣ ਤਾਂ ਜੋ ਸਿੱਖਿਆ ਬੋਰਡ ਆਪਣਾ ਕੰਮ ਵਧੀਆ ਤਰੀਕੇ ਨਾਲ ਕਰ ਸਕੇ। ਇਸ ਸੰਬੰਧੀ ਪੰਜਾਬ ਸਕੂਲ ਸਿੱਖਿਆ ਬੋਰਡ ਰਿਟਾਇਰਡ ਮੁਲਾਜ਼ਮ ਐਸੋਸੀਏਸ਼ਨ ਦੇ ਪ੍ਰਧਾਨ ਅਮਰ ਸਿੰਘ ਧਾਲੀਵਾਲ ਨੇ ਕਿਹਾ ਹੈ ਕਿ ਸਿੱਖਿਆ ਬੋਰਡ ਆਪਣੇ ਸੇਵਾ ਮੁਕਤ ਮੁਲਾਜ਼ਮਾਂ ਨੂੰ ਸਮੇਂ ਸਿਰ ਪੈਨਸ਼ਨ ਵੀ ਨਹੀਂ ਦੇ ਰਿਹਾ। ਉਹਨਾਂ ਕਿਹਾ ਹੈ ਕਿ ਇਹ ਸਭ ਇਹ ਸਭ ਪਿਛਲੀਆਂ ਸਰਕਾਰਾਂ ਦੀ ਨਾਕਾਮੀਆਂ ਕਾਰਨ ਹੋ ਰਿਹਾ ਹੈ, ਜਿਨ੍ਹਾਂ ਨੇ ਸਿੱਖਿਆ ਬੋਰਡ ਨੂੰ ਅਜਿਹੇ ਖਰਚੇ ਕੀਤੇ ਨੇ ਜੋ ਸਿੱਖਿਆ ਬੋਰਡ ਨੂੰ ਜਿਹੜਾ ਜ਼ਿੰਮੇਵਾਰ ਠਹਿਰਾਇਆ। ਉਹਨਾਂ ਕਿਹਾ ਹੈ ਕਿ ਸਰਕਾਰਾਂ ਦੇ ਵੱਲੋਂ ਸਿੱਖਿਆ ਬੋਰਡ ਦੀ ਅਜਿਹੀ ਹਾਲਾਤ ਕਰ ਦਿੱਤੀ ਆ। ਉਹਨਾਂ ਕਿਹਾ ਕਿ ਸਿੱਖਿਆ ਬੋਰਡ ਨੇ ਆਪਣੀ ਡਿਊਟੀ ਬਾਖੂਬੀ ਨਿਭਾਈ ਹੈ, ਪਰ ਹੁਣ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਜਲਦ ਤੋਂ ਜਲਦ ਇਹ ਪੈਸਾ ਸਿੱਖਿਆ ਵਿਭਾਗ ਵਿਭਾਗ ਨੂੰ ਮੋੜ ਦੇਵੇ।
ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਕਿੰਨਾ ਮੰਦੇ ਹਾਲਾਤਾਂ ਦੇ ਵਿੱਚ ਸਿੱਖਿਆ ਵਿਭਾਗ ਇਸ ਵੇਲੇ ਗੁਜ਼ਰ ਰਿਹਾ। ਲਗਾਤਾਰ ਹੀ ਜਿਹੜੀਆਂ ਵੱਡੀਆਂ ਅਥਾਰਟੀਆਂ ਦੇ ਪ੍ਰਧਾਨ ਨੇ, ਉਹ ਸਰਕਾਰਾਂ ਤੋਂ ਮੰਗ ਕਰ ਰਹੇ ਨੇ ਕਿ ਇਸ ਚੀਜ਼ ਦਾ ਹੱਲ ਕੱਢਿਆ ਜਾਵੇ। ਇਹ ਤਾਂ ਆਉਣ ਵਾਲਾ ਹੀ ਵਕਤ ਦੱਸ ਸਕਦਾ ਹੈ ਕਿ ਮਾਨ ਸਰਕਾਰ ਦੀ ਸਰਕਾਰ ਜਿਹੜਾ ਸਿੱਖਿਆ ਵਿਭਾਗ ਦੀ ਇਸ ਮੁਸ਼ਕਿਲ ਦਾ ਹੱਲ ਕੱਢ ਸਕਦੀ ਹੈ ਜਾਂ ਨਹੀਂ। ਹੋਰ ਵੱਡੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਜੁੜੇ ਰਹੋ A B C Punjab ਨਾਲ।